ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਅੱਜ ਜਿਹੜਾ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਜਿਹੜਾ ਹੈਗਾ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ, ਲੋਕਾਂ ਦੀ ਜਿਹੜੇ ਹੈਗੇ ਆ ਦੁੱਖ ਦਰਦ ਸੁਣੇ ਜਾ ਰਹੇ ਨੇ, ਕਿਉਂਕਿ ਜਿਹੜੇ ਨਕੋਦਰ ਦੇ ਹਾਲਾਤ ਨੇ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਨੇ। ਮੈਡਮ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ, ਅੱਜ ਸਵੇਰ ਦਾ ਹੀ ਆਪਾਂ ਦੇਖਦੇ ਪਏ ਆ, ਪਹਿਲਾਂ ਧੂਸੀ ਬੰਨ੍ਹ, ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਦੇਖੇ ਗਏ ਆ?
ਹਾਲਾਤ ਬਿਹਤਰ ਹੋ ਰਹੇ ਆ। ਕੱਲ੍ਹ ਬਹੁਤ ਜ਼ਿਆਦਾ ਖਰਾਬ ਨਜ਼ਰ ਆਉਂਦੇ ਸੀ, ਅੱਜ ਬਿਹਤਰ ਹੋ ਰਹੇ ਆ। ਜਿਹੜੇ ਅਸੀਂ ਸਾਧਨ ਜੁਟਾਏ ਆ, ਜਿਨ੍ਹਾਂ ਦੇ ਨਾਲ ਅਸੀਂ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਡੇ ਕਾਮਯਾਬ ਹੋ ਰਹੇ ਆ। ਕਿਤੇ ਅਸੀਂ ਪਾਣੀ ਚੱਕਣ ਵਾਸਤੇ ਪੰਪ ਲਾਏ, ਉਹ ਸਾਡੇ ਬੜੇ ਸਕਸੈਸਫੁਲ ਹੋ ਰਹੇ ਆ। ਜਿੱਦਾਂ ਅਸੀਂ ਸਵੇਰੇ ਆਲੋਵਾਲ ਗਏ ਸੀ, ਉੱਥੇ ਹੁਣ ਚਾਰ ਪੰਪ ਇਕੱਠੇ ਚੱਲਦੇ ਆ। ਮੈਨੂੰ ਲੱਗਦਾ ਅਸੀਂ ਸਵੇਰ ਤੱਕ ਸਾਰਾ ਕਲੀਅਰ ਕਰ ਦਿਆਂਗੇ। ਨਕੋਦਰ ਦੱਖਣੀ ਅੱਡੇ ਵਿੱਚ ਪੰਪ ਚੱਲ ਪਏ ਆ। ਫਿਰ ਉਸ ਤੋਂ ਅੱਗੇ ਸਾਡੇ ਸੁੰਦਰ ਨਗਰ ਪਾਣੀ ਆ ਰਿਹਾ ਸੀ ਪਰਲੇ ਪਾਸੇ, ਉੱਥੇ ਪੰਪ ਚੱਲਦੇ, ਉਹ ਠੀਕ ਹੋ ਗਿਆ। ਧੁੱਸੀ ਬੰਨ੍ਹ ਸਾਡਾ, ਅਸੀਂ ਉੱਥੇ ਹੁਣ ਸਾਡੀ ਬੜੀ ਤਸੱਲੀ ਆ ਕਿ ਅਸੀਂ ਬਚ ਗਏ ਆ, ਉੱਥੇ ਸਾਡਾ ਕੰਮ ਬੜਾ ਤਸੱਲੀ ਬਖਸ਼ ਚੱਲ ਰਿਹਾ। ਪਿੰਡਾਂ ਦੇ ਵਿੱਚ ਵੀ ਪਾਣੀ ਪਹਿਲਾਂ ਨਾਲੋਂ ਉਤਰਿਆ ਔਰ ਹਰ ਪਿੰਡ ਦੇ ਵਿੱਚ ਤਕਰੀਬਨ ਤਕਰੀਬਨ ਜਿਹੜੇ ਸਰਹੱਦ ਪੁੱਜਦੇ ਲੋਕ ਹੈ, ਹਰ ਪਿੰਡ ਦੇ ਵਿੱਚ ਲੰਗਰ ਚੱਲਦਾ। ਜਿਹੜੇ ਲੋਕ ਵੀ ਜਿਹੜੀ ਪਾਣੀ ਦੀ ਮਾਰ ਥੱਲੇ ਆਏ ਆ, ਸਭ ਨੂੰ ਸੇਫ ਥਾਵਾਂ ਦੇ ਉੱਤੇ ਪਹੁੰਚਾ ਕੇ ਉਹਨਾਂ ਦੇ ਰਹਿਣ ਸਹਿਣ ਦਾ ਉੱਥੇ ਪ੍ਰਬੰਧ ਕੀਤਾ ਗਿਆ ਔਰ ਖਾਣੇ ਪੀਣੇ ਦਾ ਪ੍ਰਬੰਧ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਜਾਂ ਪਿੰਡਾਂ ਦੇ ਸਾਡੇ ਆਪਣੇ ਵਰਕਰ ਜਿਹੜੇ ਆ, ਉਹ ਲੱਗ ਕੇ ਤੇ ਲੰਗਰ ਜਿਹੜਾ ਹਰ ਪਿੰਡ ਦੇ ਵਿੱਚ ਚੱਲ ਰਿਹਾ। ਇਸ ਵੇਲੇ ਮੈਂ ਇੱਥੇ ਢੱਡਾ ਲਹਿਣਾ ਦੇ ਵਿੱਚ ਬੜਾ ਸਿਰੇ ਜਿਹੇ ਤੇ ਆ ਕੇ ਕਾਂਸਟੀਚੁਐਂਸੀ ਦੇ ਤੇ ਤਕਰੀਬਨ ਗਰੀਬ ਪਿੰਡ ਆ ਇੱਥੇ। ਕੱਲ੍ਹ ਮੇਰੀ ਪਹੁੰਚ ਨਹੀਂ ਸੀ ਹੋ ਪਾਈ ਪਾਣੀ ਦਾ ਕਰਕੇ, ਮੈਂ ਪਿੱਛੋਂ ਵਾਪਸ ਚਲੇ ਗਈ ਸੀ ਕਿਉਂਕਿ ਮੈਂ ਪਹੁੰਚ ਨਹੀਂ ਸੀ ਸਕੀ। ਔਰ ਅੱਜ ਫਿਰ ਮੈਂ ਸਪੈਸ਼ਲ ਕਰਕੇ ਇਸ ਪਿੰਡ ਦੇ ਵਿੱਚ ਆਈ ਹਾਂ ਕਿਉਂਕਿ ਇੱਥੇ ਲੋਕਾਂ ਨੂੰ ਜ਼ਰੂਰਤ ਸੀ ਆਪਣੀ, ਤਰਪਾਲਾਂ ਵਗੈਰਾ ਦੇਣੀਆਂ ਨੇ, ਕੁਛ ਰਾਸ਼ਨ ਇਹਨਾਂ ਲੋਕਾਂ ਤੱਕ ਪਹੁੰਚਾਉਣਾ ਔਰ ਬਾਕੀ ਜੋ ਹੋ ਸਕੂਗਾ ਕੱਲ੍ਹ ਨੂੰ ਵੀ ਪਹੁੰਚਾਊਂ, ਕਿਉਂਕਿ ਸਾਰੇ ਲੋੜਵੰਦ ਲੋਕ ਨੇ। ਪਰ ਇਹ ਆ ਵੀ ਵਾਹਿਗੁਰੂ ਦੀ ਕਿਰਪਾ ਆ, ਅਸੀਂ ਕੱਲ੍ਹ ਦੇ ਨਾਲੋਂ ਅੱਜ ਚੰਗੀ ਸਥਿਤੀ ਦੇ ਵਿੱਚ।
ਆਰਮੀ ਵੀ ਆ ਗਈ ਹੈਗੀ ਆ, NDRF ਵੀ ਆ ਗਈ ਆ, ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਆਰਮੀ ਤਾਂ ਫਿਰ ਆਪਣੇ ਲਈ ਹੀ ਹੈ। ਆਰਮੀ ਦੇ ਹਾਲਾਤਾਂ ਨੂੰ ਛੇਤੀ ਬਿਹਤਰ ਕਰਨ ਵਾਸਤੇ ਜਿਹੜੀ ਆਰਮੀ ਕਾਰਗਰ ਸਿੱਧ ਹੁੰਦੀ ਆ ਔਰ ਉਸੇ ਵਾਸਤੇ ਕਿ ਇਹ ਬੜਾ ਔਖਾ ਇਸ ਵੇਲੇ ਸਮਾਂ ਚੱਲ ਰਿਹਾ। ਸਰਕਾਰ ਬੜੇ ਵੱਡੇ ਯਤਨਾਂ ਦੇ ਵਿੱਚ ਲੱਗੀ ਹੋਈ ਆ। ਆਰਮੀ ਦਾ ਮਤਲਬ ਇਹੀ ਹੈ, ਸਰਕਾਰ ਚਾਹੁੰਦੀ ਕਿ ਜਿੰਨੀ ਜਲਦੀ ਹੋ ਸਕੇ ਲੋਕ ਆਪਣੇ ਘਰਾਂ 'ਚ ਪਹੁੰਚਣ, ਪਾਣੀ ਉਤਰੇ ਔਰ ਬੰਨ੍ਹ ਵਗੈਰਾ ਜਿਹੜੇ ਟੁੱਟੇ ਹੋਏ ਨੇ ਉਹਨਾਂ ਨੂੰ ਬੰਨ੍ਹਿਆ ਜਾ ਸਕੇ। ਔਰ ਇਹ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਚੱਲ ਰਿਹਾ, ਕਿਉਂਕਿ ਆਪਾਂ ਤਾਂ ਬਹੁਤ ਸੇਫ ਆ। ਜਿਹੜੇ ਸਾਡੇ ਖਾਸ ਕਰਕੇ ਮਾਝੇ ਦੇ ਵਿੱਚ ਜਿਹੜੀ ਤਬਾਹੀ ਆ, ਉਹ ਤਾਂ ਹਜੇ ਰੁਕਣ ਦਾ ਨਾਮ ਨਹੀਂ ਲੈ ਰਹੀ, ਉਹ ਜਿਉਂ ਦੀ ਤਿਉਂ ਬਣੀ ਹੋਈ ਆ। ਔਰ ਸਾਡੇ ਪਾਣੀ ਜਿਹੜਾ ਸਿਰਫ ਮੀਂਹ ਦਾ ਪਾਣੀ ਆ, ਡਰੇਨਾਂ ਦਾ ਪਾਣੀ ਆ, ਉਹਦੇ ਕਰਕੇ ਇਹੋ ਜਿਹੇ ਹਾਲਾਤ ਬਣੇ ਸੀ ਔਰ ਉਹ ਬਿਹਤਰ ਹੋ ਰਿਹਾ ਅੱਜ। ਮੈਨੂੰ ਲੱਗਦਾ ਕੱਲ੍ਹ ਤੱਕ ਅਸੀਂ ਬਹੁਤ ਠੀਕ ਸਥਿਤੀ ਦੇ ਵਿੱਚ ਪਹੁੰਚ ਜਾਣ।
ਪਾਣੀ ਹੋਰ ਛੱਡਣ ਦੀ ਕੋਈ ਆਈ ਸੂਚਨਾ ਵਗੈਰਾ?
ਸਿਰਫ ਦਰਿਆ ਦੇ ਵਿੱਚ ਪਾਣੀ ਹੋਰ ਛੱਡਿਆ ਜਾਏਗਾ, ਪਰ ਉਹਦੇ ਨਾਲ ਵੀ ਸਾਨੂੰ ਕੋਈ ਬਹੁਤ ਫਰਕ ਨਹੀਂ ਪੈਣਾ, ਠੀਕ ਠਾਕ ਚੱਲਦਾ।
ਆਮ ਪਬਲਿਕ ਨੂੰ, ਜਿਹੜੀ ਪਬਲਿਕ ਹੈਗੀ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੇਰੀ ਫਿਰ ਤੋਂ ਜਿਵੇਂ ਦੀਆਂ ਪਿਛਲੇ ਦਿਨਾਂ ਤੋਂ ਅਪੀਲਾਂ ਕਰ ਰਹੀ ਹਾਂ, ਉਹੀ ਕਿ ਸਾਰੇ ਜਣੇ ਮਿਲ ਜੁਲ ਕੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ, ਔਖਾ ਸਮਾਂ ਆ, ਇਸ ਔਖੇ ਸਮੇਂ ਦਾ ਆਪਾਂ ਮਿਲ ਜੁਲ ਕੇ ਸਭ ਨੇ ਮੁਕਾਬਲਾ ਕਰਨਾ। ਗਰੀਬਾਂ ਦੀ ਬਾਂਹ ਫੜੋ ਸਾਰੇ ਜਣੇ ਮਿਲ ਕੇ। ਜਿਵੇਂ ਬਾਕੀ ਸਾਰੇ ਹਲਕੇ ਦੇ ਵਿੱਚ ਲੰਗਰ ਵੀ ਚੱਲ ਰਹੇ, ਲੰਗਰਾਂ ਤੋਂ ਇਲਾਵਾ ਅਸੀਂ ਹੁਣ ਅਗਲੀਆਂ ਸਥਿਤੀਆਂ ਦੇ ਵਿੱਚ ਵੀ ਜਾਣਾ ਆ, ਲੋਕਾਂ ਨੂੰ ਵਸਦੇ ਕਰਨਾ, ਉਹਨਾਂ ਦੇ ਘਰਾਂ ਦੇ ਵਿੱਚ ਵਾੜਨਾ। ਔਰ ਸਰਕਾਰ ਨੇ ਜਿਹੜਾ ਆ ਸਾਰੇ ਸਾਨੂੰ ਜਿੰਨੀਆਂ ਸੜਕਾਂ ਟੁੱਟੀਆਂ ਉਹਦੇ ਸਰਵੇ ਹੋ ਰਹੇ ਆ, ਜਿਹੜੇ ਘਰ ਬਹੁਤ ਖਰਾਬ ਹੋ ਗਏ ਮੀਂਹ ਦੇ ਵਿੱਚ, ਉਹਦੇ ਸਰਵੇ ਵੀ ਲਗਾਤਾਰ ਅਸੀਂ ਲੈਣੇ ਆ। ਫਸਲਾਂ ਦੀ ਸਰਵੇ ਵੀ ਨਾਲ ਦੀ ਨਾਲ ਜੋ ਇਸ ਵੇਲੇ ਆ ਉਹ ਹੋ ਰਹੇ ਆ। ਸਰਕਾਰ ਬਿਲਕੁਲ ਪੂਰੀ ਤਰ੍ਹਾਂ ਹਰ ਵੇਲੇ ਲੋਕਾਂ ਦੇ ਵਿੱਚ, ਔਰ ਪਾਰਟੀ ਲੈਵਲ ਤੇ ਸਾਡੇ ਤੋਂ ਇਲਾਵਾ ਵੀ ਪਿੰਡਾਂ ਦੇ ਵਿੱਚ ਸਰਵੇ ਚੱਲ ਰਹੇ ਆ ਕਿ ਘਰਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਮੀਂਹ ਦੇ ਨਾਲ ਕਿੰਨਾ ਡੈਮੇਜ ਹੋਇਆ, ਉਹ ਵੀ ਸਰਕਾਰ ਕੁਛ ਨਾ ਕੁਛ ਪੂਰਾ ਕਰਨ ਦੀ ਕੋਸ਼ਿਸ਼ ਕਰੇ।
ਨਕੋਦਰ ਹਲਕੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਫਸਲਾਂ ਦਾ ਕੋਈ ਡਾਟਾ ਆਇਆ ਕਿ ਕਿੰਨਾ ਕੁ ਖਰਾਬੀ ਹੋਈ ਹੈ?
ਨਹੀਂ, ਅਜੇ ਤੱਕ ਕੋਈ ਡਾਟਾ ਨਹੀਂ ਆਇਆ। ਸਿਰਫ ਅਸੀਂ ਤਾਂ ਅਜੇ ਤਾਂ ਸਹੀ ਪੁੱਛੋ ਤਾਂ ਦੇਖਣ ਨੂੰ ਵੀ ਦਿਲ ਨਹੀਂ ਕਰਦਾ, ਜਦੋਂ ਚਾਰ ਚੁਫੇਰੇ ਪਾਣੀ ਪਾਣੀ ਦਿਸਦਾ ਤੇ ਉਹਦੇ ਨਾਲ ਹੀ ਮਨ ਡੁੱਬਦਾ ਆ। ਇਹ ਤੇ ਜਦੋਂ ਫਿਗਰਾਂ ਸਾਹਮਣੇ ਆਉਣਗੀਆਂ ਉਦੋਂ ਪਤਾ ਲੱਗੂਗਾ, ਪਰ ਤਕਰੀਬਨ ਤਕਰੀਬਨ 25-30 ਪਿੰਡਾਂ ਦੀ ਮੈਂ ਇਹ ਮੰਨ ਕੇ ਚੱਲਦੀ ਹਾਂ ਕਿ ਵੀ ਜ਼ਿਆਦਾ ਨਹੀਂ ਤਾਂ 500-600 ਕਿੱਲਾ, 700 ਕਿੱਲਾ ਜ਼ਮੀਨ ਜਿਹੜੀ ਆ ਉਹ ਆ ਗਈ ਹੈ ਇਹਦੇ ਘੇਰੇ ਦੇ ਵਿੱਚ, ਤੇ ਮਿਹਰ ਕਰੂਗਾ ਵਾਹਿਗੁਰੂ, ਠੀਕ ਹੋ ਜਾਊਗਾ।
ਕੁਝ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਹਜੇ ਵੀ ਤੰਜ ਕੱਸਣੋਂ ਨਹੀਂ ਹਟਦੀਆਂ ਹੈਗੀਆਂ, ਕਿਸ ਤਰ੍ਹਾਂ ਦੇਖਦੇ ਹੋ?
ਆਪਾਂ ਭੁੱਲ ਹੀ ਜਾਈਏ ਥੋੜੇ ਦਿਨ ਵਿਰੋਧੀ ਪਾਰਟੀਆਂ ਨੂੰ, ਪਾਰਟੀਆਂ ਨੂੰ ਹੀ ਭੁੱਲ ਜਾਈਏ ਥੋੜੀ ਦੇਰ। ਹਜੇ ਤਾਂ ਸਿਰਫ ਮਾਨਵਤਾ ਦਾ ਸੁਨੇਹਾ ਆ ਕਿ ਮਾਨਵਤਾ ਜਿਹੜੀ ਆ ਉਹ ਸਮੁੱਚੀ ਮਾਨਵਤਾ ਕੰਮ ਕਰ ਰਹੀ ਆ, ਦੇਸ਼ ਭਗਤ ਕੰਮ ਕਰ ਰਹੇ ਆ, ਲੋਕਾਂ ਦਾ ਦੁੱਖ ਦਰਦ ਵੰਡਾਉਣ ਵਾਲੇ ਲੋਕ ਕੰਮ ਕਰ ਰਹੇ ਆ। ਜਿਹੜੇ ਪਾਰਟੀਆਂ ਦੇ ਉੱਤੇ ਤਰਜੀਹ ਦੇ ਕੇ ਚੱਲਦੇ ਆ, ਉਹ ਘਰੇ ਹੀ ਬੈਠੇ ਆ, ਉਹਨਾਂ ਨੂੰ ਕੋਈ ਮੂੰਹ ਵੀ ਨਹੀਂ ਲਾਉਂਦਾ।
ਕੋਈ ਵੀਡੀਓ ਜਿਹੜੀਆਂ ਹੈਗੀਆਂ ਵਾਇਰਲ ਹੋ ਰਹੀਆਂ ਐਵੇਂ ਬਿਨਾਂ ਕਿਸੇ ਗੱਲ ਤੋਂ, ਲੋਕਾਂ ਦੇ ਵਿੱਚ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਕੋਈ ਨਹੀਂ, ਹੁਣ ਲੱਗ ਜੂਗਾ ਵਿਰਾਮ ਇਹਨਾਂ ਤੇ ਵੀ, ਕਿਉਂਕਿ ਆਪਾਂ ਨਾਲ ਦੀ ਨਾਲ ਸਥਿਤੀ ਸਾਰੀ ਸਪਸ਼ਟ ਕਰ ਰਹੇ ਹਾਂ। ਦਰਿਆ ਨੂੰ ਲੈ ਕੇ ਅਫਵਾਹਾਂ ਜ਼ਿਆਦੀਆਂ ਫੈਲਾਈਆਂ ਜਾ ਰਹੀਆਂ ਸੀ ਔਰ ਦਰਿਆ ਦਾ ਆਪਾਂ ਰਾਤ ਤੋਂ ਹੀ ਮੈਂ 2 ਵਜੇ ਤੋਂ, 1:30 ਵਜੇ ਤੋਂ ਲੈ ਕੇ ਹੁਣ ਤੱਕ ਕਈ ਵਾਰੀ ਦੱਸ ਹਟਿਆ ਕਿ ਹਾਲਾਤ ਬਿਲਕੁਲ ਠੀਕ ਹੈ, ਦਰਿਆ ਠੀਕ ਹੈ, ਦਰਿਆ ਦੇ ਵਿੱਚ ਕੋਈ ਤਰੇੜ ਨਹੀਂ ਗੀ, ਕੋਈ ਦਰਾੜ ਨਹੀਂ ਗੀ, ਠੀਕ ਚੱਲ ਰਿਹਾ ਔਰ ਆਰਮੀ ਉਸ ਕੰਮ ਨੂੰ ਸੰਭਾਲੀ।
ਜਿਹੜੇ ਅਫਵਾਹਾਂ ਫੈਲਾਉਂਦੇ ਹੈਗੇ ਉਹਨਾਂ ਤੇ ਕੋਈ ਕਾਰਵਾਈ ਵੀ ਕੀਤੀ ਜਾਊਗੀ?
ਜੇ ਹਜੇ ਵੀ ਨਾ ਕੋਈ ਹਟੂਗਾ ਤਾਂ ਬਿਲਕੁਲ ਕਾਰਵਾਈ ਕੀਤੀ ਜਾਊਗੀ।
ਅਫਵਾਹਾਂ ਫੈਲਾਉਣ ਤੋਂ ਨਾ ਹਟੋਗੇ ਤਾਂ ਇੱਕ ਵੱਡੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਇਹ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਵੱਲੋਂ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈਗੀ ਆ, ਮਿਲ ਜੁਲ ਕੇ ਜਿਹੜਾ ਹੈਗਾ ਇਸ ਜਿਹੜੀ ਸਥਿਤੀ ਨੂੰ ਜਿਹੜਾ ਹੈਗਾ ਆਪਾਂ ਸਾਂਭੀਏ, ਇਕੱਠੇ ਹੋ ਕੇ ਜਿਹੜਾ ਰਹੀਏ ਪਾਰਟੀਆਂ ਨੂੰ ਛੱਡ ਕੇ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।